ਨਹੀਂ।
ਜ਼ੋਰ ਲੱਗੀਆਂ, ਮੇਰੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ। ਵਿੱਚ ਅੱਡੀ ਮਾਰ ਮਾਰ ਕੇ ਚੜ੍ਹਦੀ ਜਵਾਨੀ, ਵਿੱਚ ਅੱਡੀ ਮਾਰ ਮਾਰ ਕੇ ਚੜ੍ਹਦੀ ਜਵਾਨੀ, ਵਿੱਚ ਅੱਡੀ ਮਾਰ ਮਾਰ ਕੇ। ਕਬੂਤਰ ਅੱਖੀਆਂ ਸ਼ਰਬ ਦੀ ਬੱਗਾ, ਕਬੂਤਰ ਅੱਖੀਆਂ ਸ਼ਰਬ ਦੀ, ਵਿੱਚ ਕਜਲੇ ਦਾ ਜੋੜਾ ਵੇ ਮੈਂ ਛੱਡਿਆ ਨੱਚਦਾ ਜੋੜਾ, ਜੋੜਾ ਵੇ ਮੈਂ ਛੱਡਿਆ ਨੱਚਦਾ ਜੋੜਾ, ਜੋੜਾ ਵੇ ਮੈਂ ਛੱਡਿਆ ਨੱਚਦਾ ਜੋੜਾ। ਸੋਹਣ ਵੀਰ ਇਕੱਠੀਆਂ ਕਰੇ, ਬਾਗੋ ਚੰਦਰੀ ਵਿਛੋੜੇ ਪਾਵੇ। ਸੋਹਣ ਵੀਰ ਇਕੱਠੀਆਂ ਕਰੇ, ਬਾਗੋ ਚੰਦਰੀ ਵਿਛੋੜੇ ਪਾਵੇ। ਸੋਹਣ ਵੀਰ ਇਕੱਠੀਆਂ ਕਰੇ। ਲੱਗੀਆਂ ਦੇ ਪੀਂਘਾਂ ਝੂਟਦੀ ਨੂੰ ਨਜ਼ਰਾਂ ਮਾਰ ਹੁਲਾਰਾ। ਲੱਗੀਆਂ ਦੇ ਪੀਂਘਾਂ ਝੂਟਦੀ ਨੂੰ ਨਜ਼ਰਾਂ, ਲੱਗੀਆਂ ਦੇ ਪੀਂਘਾਂ ਝੂਟਦੀ ਨੂੰ ਨਜ਼ਰਾਂ, ਲੱਗੀਆਂ ਦੇ ਪੀਂਘਾਂ ਝੂਟਦੀ ਨੂੰ ਨਜ਼ਰਾਂ, ਲੱਗੀਆਂ ਦੇ। ਲੰਮੇ ਲੰਮੇ ਕੰਧ ਵੇ ਮੈਂ ਘੱਗਰੇ ਤੇ ਪਾਉਂਦੀ ਆਂ, ਲੰਮੇ ਲੰਮੇ ਕੰਧ ਵੇ ਮੈਂ ਘੱਗਰੇ ਤੇ ਪਾਉਂਦੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਗਾਉਂਦੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਗਾਉਂਦੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰ ਵੱਜਦਾ ਜ਼ਾਲਮਾ। ਵੱਜਦਾ ਜ਼ਾਲਮਾ ਵਿੱਚ ਵੇਲੇ, ਤੂੰ ਵੱਜਦਾ ਜ਼ਾਲਮਾ ਵਿੱਚ ਵੇਲੇ, ਤੂੰ ਵੱਜਦਾ ਜ਼ਾਲਮਾ ਵਿੱਚ ਵੇਲੇ। ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਕੰਨਾਂ ਦੇ ਵਿੱਚ ਕੰਗਣ ਬੱਜੀਆਂ, ਕੰਨਾਂ ਦੇ ਵਿੱਚ ਬੱਜੀਆਂ, ਪਾਣੀ ਚੂੜਾ ਕਰਕੇ ਨੱਚਦੀਆਂ, ਦੇਖ ਸਕੀਨਾ ਬਣ ਕੇ ਗਿੱਧਾ ਕੁੜੀਆਂ ਦਾ, ਦੇਖ ਸਕੀਨਾ ਬਣ ਕੇ ਗਿੱਧਾ ਕੁੜੀਆਂ ਦਾ, ਦੇਖ ਸਕੀਨਾ ਬਣ ਕੇ ਗਿੱਧਾ ਕੁੜੀਆਂ ਦਾ।
ਨੀ ਸੁਣ ਲਓ, ਨੀ ਸੁਣ ਲਓ ਤੁਹਾਡੀ ਮੇਰੀ ਸੱਸ ਦੀਆਂ ਕਰਤੂਤਾਂ।
ਨੀ ਕਿਹੜੀਆਂ ਕਰਤੂਤਾਂ?
ਨੀ ਕੱਲ ਚੱਕਿਆ ਪੌਣਾ, ਠੂ ਤੁਰ ਗਈ ਸਾਗ ਨੂੰ।
ਨੀ ਕਿਉਂ?
ਨੀ ਕੱਲ ਸਾਗ ਵਰਗਾ ਸਾਗ, ਕਰ ਲਿਆਈ ਬਾਥੂ ਸਰਸੋਂ ਇਕੱਠਾ।
ਨੀ ਬਾਥੂ ਸਾਥੂ।
ਨੀ ਨਾਲੇ ਭੰਗ ਲਿਆਈ ਤੋਲ।
ਨੀ ਭੰਗ।
ਬੈਠੀ ਉਹਨੂੰ ਘੋਟ।
ਨੀ ਘੋਟ।
ਨੀ ਪੀ ਕੇ
ਨੀ ਪੀ ਕੇ
ਪੀ ਕੇ
ਹੋ ਗਈ ਲੋਟ ਪੋਟ, ਪੀ ਕੇ ਹੋ ਗਈ ਲੋਟ ਪੋਟ, ਪੀ ਕੇ ਹੋ ਗਈ ਲੋਟ ਪੋਟ, ਪੀ ਕੇ ਹੋ ਗਈ ਲੋਟ ਪੋਟ, ਪੀ ਕੇ ਹੋ ਗਈ ਲੋਟ ਪੋਟ, ਪੀ ਕੇ ਹੋ ਗਈ ਲੋਟ ਪੋਟ, ਪੀ ਕੇ।
ਬਸ।
ਆਪਣਾ ਅਲੱਗ ਮੇਕਅਪ ਕੀਤਾ ਹੈ ਔਰ ਇੰਨੇ ਸੋਹਣੇ ਸਜਾਏ ਬੱਚੇ ਸਾਡੇ, ਇੰਨਾ ਸੋਹਣਾ ਹਰ ਇੱਕ ਨੇ ਆਪਣਾ ਟੈਲੈਂਟ ਸਾਡੇ ਸਾਹਮਣੇ ਦਿਖਾਇਆ, ਬਹੁਤ ਖੁਸ਼ੀ ਹੋਈ ਹੈ ਔਰ ਇਹਨਾਂ ਨੇ ਚਾਰ ਚੰਦ ਲਗਾ ਦਿੱਤੇ ਇਸ ਫੈਸਟੀਵਲ ਆਫ ਤੀਜ ਨੂੰ। ਇਹਨਾਂ ਦਾ ਜਿਹੜਾ ਐਂਥੂਸੀਐਜ਼ਮ ਹੈ, ਇਹਨਾਂ ਵਿੱਚ ਜੋਸ਼ ਹੈ, ਉਹ ਸਾਡੀ ਬਹੁਤ ਹੀ ਅੱਜ ਅੱਛਾ ਲੱਗਾ ਸਾਨੂੰ ਸਭ ਨੂੰ ਕਿ ਇੰਨੇ ਯੰਗ ਬੱਚੇ ਔਰ ਇੰਨਾ ਉਹਨਾਂ ਵਿੱਚ ਜੋਸ਼ ਭਰਿਆ ਹੋਇਆ ਹੈ, ਇਹ ਕੁਝ ਵੀ ਕਰ ਸਕਦੇ। ਇਹਨਾਂ ਨੂੰ ਸਹੀ ਰਸਤੇ ਅਸੀਂ ਦਿਖਾਵਾਂਗੇ ਤਾਂ ਇਹ ਬੱਚੇ ਬੜਾ ਉੱਚਾ ਪਹੁੰਚ ਸਕਦੇ।
Thank you ma'am.
ਕੀ ਨਾਮ ਹੈ ਮੈਡਮ ਤੇ ਕਿਹੜਾ ਇੰਸਟੀਚਿਊਟ ਹੈ? ਅੱਜ ਤੁਸੀਂ ਇੱਥੇ ਤੀਜ ਦਾ ਤਿਉਹਾਰ ਮਨਾਇਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇੱਥੋਂ ਦਾ ਸੈਂਟਰ ਅ, ਇਹ ਹੈਗਾ ਸੱਤ ਫੇਸ ਦਾ ਇੰਡਸਟਰੀਅਲ ਏਰੀਆ। ਇੱਥੋਂ ਦੇ ਸੈਂਟਰ ਦਾ ਨਾਮ ਹੈਗਾ I C S W ਔਰ ਇਹ ਐਨ ਜੀ ਓ ਵੱਲੋਂ ਹੈਗਾ ਹੈ ਔਰ ਇਹ ਸਾਰੇ ਉਹੀ ਸਟੂਡੈਂਟ ਨੇ, ਇਹ ਸਾਰੇ ਮੇਰੇ ਕੋਲ ਕੋਰਸ ਕਰ ਰਹੇ ਨੇ, ਬਿਊਟੀ ਪਾਰਲਰ ਦਾ ਕੋਰਸ ਸਿੱਖ ਰਹੇ ਔਰ ਇਹ ਜਿਹੜਾ ਕੋਰਸ ਹੈ ਅਸੀਂ ਗੌਰਮੈਂਟ ਵੱਲੋਂ ਫ੍ਰੀ ਆਫ ਕਾਸਟ ਕਰਾਇਆ ਜਾਂਦਾ, ਜਿਹੜਾ ਇਹਨਾਂ ਨੂੰ ਸਰਟੀਫਿਕੇਟ ਹੈ ਗੌਰਮੈਂਟ ਵੱਲੋਂ ਦਿੱਤਾ ਜਾਏਗਾ ਔਰ ਪਲੱਸ ਜਿਹੜਾ ਇਹਨਾਂ ਨੂੰ ਸਮਾਨ ਮਿਲਦਾ ਹੈ ਉਹ ਵੀ ਗੌਰਮੈਂਟ ਵੱਲੋਂ ਹੀ ਮਿਲਦਾ ਹੈ। ਮਤਲਬ ਬੱਚੇ ਆਪਣਾ ਘਰ ਤੋਂ ਸਮਾਨ ਨਹੀਂ ਲੈ ਕੇ ਆਉਂਦੇ ਔਰ ਔਰ ਇਹ ਬੱਚੇ ਬਹੁਤ ਅੱਛਾ ਸਿੱਖ ਰਹੇ ਆ। ਤੁਸੀਂ ਵੀ ਇਹਨਾਂ ਤੋਂ ਫੀਡਬੈਕ ਲੈ ਸਕਦੇ ਹੋ।
ਤੇ ਅੱਜ ਤੁਹਾਡੇ ਇੰਸਟੀਚਿਊਟ ਦੇ ਵੱਲੋਂ ਉਰੇ ਤੀਜ ਦਾ ਤਿਉਹਾਰ ਮਨਾਇਆ ਗਿਆ ਹੈ, ਬੋਲੀਆਂ ਗਾਈਆਂ ਗਈਆਂ ਆ, ਜੋ ਕਿ ਕੁੜੀਆਂ ਦਾ ਇੱਕ ਸ਼ਿੰਗਾਰ ਮੰਨਿਆ ਜਾਂਦਾ ਹੈ, ਤਾਂ ਇਹਦੇ ਬਾਰੇ ਕਹੋਗੇ ਕੁਝ?
ਹਾਂਜੀ, ਅ, ਤੁਹਾਨੂੰ ਪਤਾ ਹੀ ਹੈ ਜਿਵੇਂ ਹਰ ਜਗ੍ਹਾ ਤੀਆਂ ਬੜੀ ਧੂਮਧਾਮ ਨਾਲ ਮਨਾਈਆਂ ਜਾਂਦੀਆਂ, ਤਾਂ ਅਸੀਂ ਵੀ ਇਹਨਾਂ ਬੱਚਿਆਂ ਦੀ ਖੁਆਇਸ਼ਾਂ ਨੂੰ ਪੂਰਾ ਕਰਨ ਲਈ ਤਾਂ ਅਸੀਂ ਇੱਥੇ ਤੀਆਂ ਦਾ ਫੰਕਸ਼ਨ ਸੈਲੀਬ੍ਰੇਟ ਕੀਤਾ ਸੀਗਾ, ਤਾਂ ਬੱਚੇ ਬਹੁਤ ਖੁਸ਼ ਹੈ। ਉਹਦੇ ਵਿੱਚੋਂ ਅਸੀਂ ਇੱਕ ਮਿਸ ਤੀਜ ਵੀ ਕੱਢੀ ਹੈ ਔਰ ਬੋਲਣੇ ਆ ਡਾਂਸ, ਜਿਵੇਂ ਸਾਰੇ ਬੱਚਿਆਂ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ। ਤੁਸੀਂ ਦੇਖ ਰਹੇ ਹੋ ਸਾਰੀਆਂ ਹੀ ਮੁਟਿਆਰਾਂ ਬਹੁਤ ਸੋਹਣੀਆਂ ਲੱਗਦੀਆਂ। ਸਾਨੂੰ ਜੱਜਿਸ ਨੂੰ, ਜਿਹੜੇ ਵੀ ਚੀਫ ਗੈਸਟ ਇੱਥੇ ਆਏ ਸੀ, ਸਭ ਨੂੰ ਜੱਜ ਕਰਨਾ ਬਹੁਤ ਔਖਾ ਹੋ ਗਿਆ ਕਿ ਕਿਹੜੀ ਬੈਸਟ ਕੱਢੀਏ, ਪਰ ਫਿਰ ਵੀ ਉਹਨਾਂ ਨੇ ਕਿਸੇ ਵੀ ਮੁਟਿਆਰ ਨੂੰ ਪਿੱਛੇ ਨਹੀਂ ਰੱਖਿਆ। ਹਰ ਮੁਟਿਆਰ ਨੂੰ ਕੋਈ ਨਾ ਕੋਈ ਪ੍ਰਾਈਜ਼ ਮਿਲਿਆ। ਕਿਸੇ ਨੂੰ ਰੈਂਪ ਵਾਕ ਵਿੱਚੋਂ ਕੱਢਿਆ ਗਿਆ, ਕਿਸੇ ਨੂੰ ਗਿੱਧੇ ਵਿੱਚੋਂ ਕੱਢਿਆ ਗਿਆ, ਕਿਸੇ ਨੂੰ ਡਾਂਸ ਵਿੱਚੋਂ, ਮਤਲਬ ਇਹਨਾਂ ਦੀ ਹਰ ਚੀਜ਼ ਨੂੰ ਦੇਖ ਕੇ ਹਰ ਕਿਸੇ ਨੂੰ ਕੋਈ ਨਾ ਕੋਈ ਪ੍ਰਾਈਜ਼ ਦਿੱਤਾ ਗਿਆ ਹੈ।
ਤੁਹਾਡੇ ਇੰਸਟੀਚਿਊਟ ਵੱਲੋਂ ਕੋਈ ਹੋਰ ਵੀ ਉਪਰਾਲੇ ਹੁੰਦੇ ਰਹਿੰਦੇ?
ਹਾਂਜੀ, ਜਿਵੇਂ ਕੋਈ ਵੀ ਫੈਸਟੀਵਲ ਆਉਂਦਾ ਹੈ, ਜਿੱਦਾਂ ਹਰ ਅਸੀਂ ਫੈਸਟੀਵਲ ਸੈਲੀਬ੍ਰੇਟ ਕਰਦੇ ਹਾਂ, ਜਿੱਦਾਂ
ਕੋਰਸਸ ਵੀ ਕਰਵਾਉਂਦੇ ਆ ਹੋਰ।
ਲੋਹੜੀ ਜਿਵੇਂ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਇਹ ਛੱਬੀ ਸੈਂਟਰ ਹੈਗੇ ਨੇ ਜਿੱਥੇ ਸਾਰੇ ਕੋਰਸ ਕਰਵਾਏ ਜਾਂਦੇ, ਜਿੱਦਾਂ ਨੈਨੀ ਕੋਰਸ ਹੋ ਗਿਆ, ਸਟਿਚਿੰਗ ਦਾ, ਸਿਲਾਈ ਕਢਾਈ ਦਾ ਹੋ ਗਿਆ, ਕੰਪਿਊਟਰ ਕੋਰਸ ਵੀ ਕਰਾਇਆ ਜਾਂਦਾ ਹੈ।
ਹਾਂਜੀ।
ਤਾਂ ਬੱਚਿਆਂ ਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਹੈ। ਤਾਂ ਅਸੀਂ ਮਤਲਬ ਜਿਹੜੇ ਲੋੜਵੰਦ ਪਰਿਵਾਰ ਹੈਗੇ ਨੇ, ਉਹਨਾਂ ਦੀ ਬਹੁਤ ਹੈਲਪ ਕਰਦੇ ਨੇ ਸਾਰੇ ਐਨ ਜੀ ਓ ਵੱਲੋਂ। ਸਾਰੇ ਸਟਾਫ ਬਹੁਤ ਅੱਛਾ ਹੈ, ਬਹੁਤ ਮਦਦ ਕਰਦੇ ਨੇ ਉਹਨਾਂ ਦੀ। ਔਰ ਬਹੁਤ ਬੱਚੇ ਮਤਲਬ ਇੱਥੇ ਆ ਰਹੇ ਆ ਐਡਮਿਸ਼ਨ ਲਈ ਔਰ ਇਹ ਬੈਚ ਜਾ ਰਿਹਾ, ਅਗਲਾ ਬੈਚ ਵੀ ਸਾਡਾ ਰੈਡੀ ਆ। ਸਤੰਬਰ 'ਚ ਸਾਡਾ ਅਗਲਾ ਬੈਚ ਸਟਾਰਟ ਹੋਣ ਜਾ ਰਿਹਾ ਹੈ। ਔਰ ਇਹ ਸਿਕਸ ਮੰਥ ਦਾ ਬੈਚ ਹੁੰਦਾ ਹੈ। ਸਿਕਸ ਮੰਥ 'ਚ ਇਹਨਾਂ ਨੂੰ ਬੇਸਿਕ ਕੋਰਸ ਸਾਰਾ ਕਰਵਾਇਆ ਜਾਂਦਾ। ਮੈਂ ਬੇਸਿਕ ਦੇ ਨਾਲ ਇਹਨਾਂ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਸਾਰੀ ਮਤਲਬ ਫੈਸਿਲਿਟੀਜ਼, ਸਾਰਾ ਕੋਰਸ ਪ੍ਰੋਫੈਸ਼ਨਲ ਤਰੀਕੇ ਨਾਲ ਕਰਾ ਰਹੀ ਹਾਂ।
ਹਾਂਜੀ।
ਤਾਂ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਦਿਲ ਤੋਂ ਸਭ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ।